ਰਸਤੇ ਦੇ ਵਿੱਚ ਦੇਖੋ ਕਿਸ ਤਰ੍ਹਾਂ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਸੀ ਸੰਗਤਾਂ ਨੇ। ਇਹ ਉਤਸ਼ਾਹ ਦੀ ਨਿਸ਼ਾਨੀ ਹੈ। ਔਰ ਕਈ ਕਹਿੰਦੇ ਆ ਜੀ, ਇਹ ਨਗਰ ਕੀਰਤਨ ਸਜਾਉਣ ਦਾ ਕੀ ਫਾਇਦਾ? ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ 24 ਸਾਲ ਘਰ ਛੱਡਤਾ ਸਿੱਖੀ ਦੇ ਪ੍ਰਚਾਰ ਲਈ, ਚਾਰ ਉਦਾਸੀਆਂ ਵੱਡੀਆਂ ਕੀਤੀਆਂ। ਔਰ ਗੁਰੂ ਪਿਆਰਿਓ, ਨਗਰ ਕੀਰਤਨ ਨੇ ਇਹ ਸਿੱਖੀ ਦਾ ਪ੍ਰਚਾਰ ਲਈ ਹੈ। ਇਹਦੇ ਵਿੱਚ ਜੋ ਆਉਣ ਵਾਲੀਆਂ ਨਸਲਾਂ, ਬੱਚੇ, ਉਹਨਾਂ ਨੂੰ ਸੇਧ ਮਿਲਦੀ ਹੈ ਵੀ ਸਾਡੀ ਕੌਮ ਆ ਜਿਹੜੀ, ਇਹਨੂੰ ਕਿਵੇਂ ਪ੍ਰਫੁੱਲਤ ਕਰਨਾ। ਜੇ ਆਪਾਂ ਐਸੇ ਕਾਰਜ ਨਹੀਂ ਕਰਾਂਗੇ ਤਾਂ ਬੱਚਿਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ ਕੀ ਪਤਾ ਲੱਗੇਗਾ? ਸੋ ਜਿੰਨੀ ਵੀ ਸੰਗਤ ਜੁੜੀ ਹੈ, ਕਿਉਂਕਿ ਗੁਰੂ ਸਾਹਿਬ ਨੇ ਕਿਹਾ, ਗੁਰੂ 20 ਵਿਸਵੇ, ਸੰਗਤ 21 ਵਿਸਵੇ। ਸੰਗਤ ਤੋਂ ਬਿਨਾਂ ਕੋਈ ਸਮਾਗਮ, ਕੋਈ ਪ੍ਰੋਗਰਾਮ ਅਸੰਭਵ ਹੁੰਦਾ ਹੈ। ਔਰ ਗੁਰੂ ਘਰ ਜਨਮ ਤੁਮਾਰੇ ਹੋਏ, ਗੁਰੂ ਘਰ ਜਨਮ ਤੁਮਾਰੇ ਹੋਏ, ਪਿਛਲੇ ਜਾਤ ਵਰਨ ਸਭ ਖੋਏ। ਚੌ ਵਰਨਾਂ ਕੇ ਏਕੋ ਭਾਈ, ਧਰਮ ਖਾਲਸਾ ਪਦਵੀ ਪਾਈ। ਆਪਾਂ ਨੂੰ ਖਾਲਸੇ ਬਣਾਇਆ। ਇਹ ਸ਼ਹੀਦੀ ਦਾ ਪੰਦਰਵਾੜਾ, ਜੇ ਪਹਿਲਾ ਸ਼ਹੀਦੀ ਦਾ ਸਫ਼ਰ ਸ਼ੁਰੂ ਕੀਤਾ ਤਾਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਕੀਤਾ। ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਵਿੱਚੋਂ ਮੀਰੀ ਪੀਰੀ ਪੈਦਾ ਹੋਈ।
ਸਿੱਖੀ ਦਾ ਨਾਮਦਾਨ ਬਖਸ਼ਿਸ਼ ਕਰਨ। ਸੰਗਤਾਂ ਨੂੰ ਬੇਨਤੀ ਹੈ ਮੀਰੀ ਪੀਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਗੁਰੂ ਕੇ ਲੰਗਰਾਂ ਵਿੱਚ ਪਹੁੰਚ ਕੇ ਬੜੇ ਪਿਆਰ ਸਤਿਕਾਰ ਦੇ ਨਾਲ ਜਲ ਪਾਣੀ ਛਕਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਕੈ ਸੁਖ ਏਹੀ, ਨਾਨਕ ਕੈ ਸੁਖ ਏਹੀ, ਨਾਨਕ ਕੈ ਸੁਖ ਏਹੀ।
ਸੋ ਕਹੀਅਤ ਹੈ ਪੂਰਾ, ਸੋ ਕਹੀਅਤ ਹੈ ਪੂਰਾ।
ਦੇਖ ਲਿਆ।
ਗਗਨ ਦਮਾਮਾ ਬਾਜਿਓ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਉ, ਪਰਿਓ ਨਿਸ਼ਾਨੇ ਘਾਉ, ਪਰਿਓ ਨਿਸ਼ਾਨੇ ਘਾਉ, ਪਰਿਓ ਨਿਸ਼ਾਨੇ ਘਾਉ। ਕੀਰਤ ਜੋ ਮਾਂਡਿਓ ਸੂਰਿਆ
ਕਰੋ, ਬਾਣੀ ਸੁਣਿਆ ਕਰੋ, ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ।
ਸ੍ਰੀ ਅਕਾਲ।
ਗੱਜ ਕੇ ਜੈਕਾਰਾ ਗਜਾਵੋ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਸ੍ਰੀ ਅਕਾਲ।
ਜਿੱਥੇ
ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ ਸਿੱਖੀ ਸੋ ਥਾਨ ਭਾਲਿਆ।
ਗੁਰ
ਧੁਰ ਮੁਖ ਲਾਵਾ, ਧੁਰ ਮੁਖ ਲਾਵਾ।
ਗੁਰ ਸਿੱਖਾਂ ਕੀ ਘਾਲ।
ਆਈ ਪਈ ਜਿਨ ਹਰ ਨਾਮ ਧਿਆਵਾ, ਨਾਮ ਧਿਆਵਾ।
ਜਿਨ ਨਾਨਕ
ਸਤਿਗੁਰ ਕਰਾਵਾ।
ਜਿੱਥੈ ਜਾਏ
ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ।